ਹੈਲੋ।
ਹੈਲੋ।
ਬਾਬਾ।
ਹਾਂਜੀ।
ਫ਼ੋਨ ਨਾ ਕੱਟੀ, ਹੋਣ ਵਾਲਾ ਹੈ।
ਹਾਂ।
ਬਾਬਾ, ਹਾਏ, ਫ਼ੋਨ ਨਾ ਕੱਟੀ, ਹੋਣ ਵਾਲਾ ਹੈ। ਬਾਬਾ, ਬਾਬਾ।
ਮੈਨੂੰ ਪਾਸੇ ਹੋ ਜਾਂਦਾ, ਤੇਰੀ ਕੁੜੀ ਦੀ ਲੰਨ ਤੇਰੀ ਦੀ ਮੈਂ ਤੇਰੀ ਮੈਂ ਚੜ ਜਾਂ ਕੁੜੀ ਤੇ ਛੋਟੀ ਤੇ। ਹੁਣ ਬਹੁਤ ਤੇਰੀ ਭੈਣ ਦੀ ਲੰਨ ਤੇਰੀ ਦੀ ਮੈਂ।
ਬਾਬਾ, ਹੋਣ ਵਾਲਾ ਹੈ।
ਤੇਰੀ ਭੈਣ ਦੇ ਘੂਸੇ ਚ ਲੰਨ ਦੇ ਦੇ ਮੈਨੂੰ, ਕਰਾ ਨੰਬਰ ਕਢਾ ਲੈਣ ਦੇ, ਤੇਰੀ ਮੈਂ ਦੇਉਂ ਕੁੜੀ ਦੀ ਲੰਨ ਤੇਰੀ ਦੀ ਮੈਂ।
ਹੋ ਗਿਆ ਬਾਬਾ, ਹੋ ਗਿਆ, ਹੋ ਗਿਆ।
ਤੇਰੀ ਭੈਣ ਦੇ ਘੂਸੇ ਚ ਲੰਨ ਦੇ ਦੇ ਤੇਰੀ ਦੀ ਮੈਂ। ਪਰਾਉਣੇ ਪਿਆ, ਹੋਰ ਤੈਨੂੰ ਕੁਝ ਆਉਂਦਾ ਹੀ ਨਹੀਂ ਤੈਨੂੰ।
ਹੋਣ ਵਾਲਾ ਹੈ। ਹਾਏ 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 ਬਾਬਾ, ਹੋਣ ਵਾਲਾ ਹੈ।
ਤੇਰੀ ਕੁੜੀ ਤੇ ਚੜ ਜਾ ਮੈਂ ਜੋੜੇ ਲਾ ਕੇ ਤੇਰੀ ਤੇ, ਨਾਲੇ ਤੇਰੀ ਭੈਣ ਤੇ, ਨਾਲੇ ਤੇਰੀ ਮਾਂ ਤੇ। ਬਹੁਤ ਤੇਰੀ ਕੁੜੀ ਦੀ ਲੰਨ ਹੋਣਾ।
ਹੋ ਗਿਆ, ਹੋ ਗਿਆ, ਹੋ ਗਿਆ।
ਹੈਂ? ਤੇਰੀ ਮੈਂ ਕੁੜੀ ਤੇ ਤੇਰੀ ਤੇ।
ਬਾਬਾ।
ਤੇਰੀ ਭੈਣ ਦੇ ਛੋਲੇ ਚ ਲੰਨ ਦੇ ਇਹੋ ਜੀ ਕਬੀਰ ਦੇ, ਪਤਾ ਨਹੀਂ ਕਿਹਦਾ ਪਵਾਇਆ ਕਿਹਦਾ ਨਹੀਂ। ਤੇਰੀ ਭੈਣ ਦੀ ਲੰਨ ਤੈਨੂੰ ਮੈਂ ਹੀ ਚਾਹੁੰਦਾ, ਤੇਰਾ ਪ੍ਰਾਹੁਣਾ ਤੁਹਾਡਾ। ਮੈਨੂੰ ਨੰਬਰ ਕਢਾ ਲਿਆ, ਮੈਂ ਚੜ੍ਹਦਾ ਤੁਹਾਡੀ ਕੁੜੀ ਦੇ ਜੋੜੇ ਲਾ ਕੇ ਤੁਹਾਡੀ ਤੇ।
ਬਾਬਾ, ਹੁਣ ਫ਼ੋਨ ਨਾ ਕੱਟੀ, ਹੋਣ ਵਾਲਾ ਹੈ। ਹਾਏ ਬਾਬਾ, ਹਾਏ ਬਾਬਾ।
ਤੇਰੀ ਭੈਣ ਤੇ ਚੜ ਗਿਆ ਮੈਂ ਛੋਲੇ ਚ ਲੰਨ ਤੇਰੀ ਦੇ, ਗਲੱਕ ਦੀ ਦੇ ਤੇਰੀ ਦੇ।